ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਰੋਡ ਜਾਮ ਕਰ ਦਿੱਤਾ ਜਿਹੜਾ ਭਾਈ ਕੇ ਬਾੜੇ ਦੇ ਜੀਦਾ ਟੋਲ ਪਲਾਜ਼ੇ ਤੋਂ ਆਉਂਦਾ। ਇੱਧਰ ਜੀਦਾ ਟੋਲ ਪਲਾਜ਼ਾ, ਇੱਧਰ ਰੋਡ ਜਾਮ ਕਰਤਾ ਜੀ। ਸੰਗਤ ਆ ਰਹੀ ਆ ਵਾਧੂ, ਰੋਡ ਜਾਮ ਕਰਤਾ। ਪਵਿੱਤਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਕੱਲ ਪੰਜਾਬ ਸਰਕਾਰ ਨੇ ਬੜੀ ਧੱਕੇਸ਼ਾਹੀ ਕੀਤੀ ਹੈ, ਮਰਨ ਵਰਤ ਦੇ ਉੱਤੇ ਬੈਠੇ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੂੰ ਧੱਕੇ ਨਾਲ ਚੱਕਿਆ। ਹੋਰ ਸੌਵਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ, ਮੋਰਚੇ ਦੇ ਉੱਤੇ ਰਾਤ ਨੂੰ ਹਮਲਾ ਕੀਤਾ। ਉਹਦੇ ਰੋਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਪਿੰਡਾਂ ਪਿੰਡਾਂ ਤੋਂ ਲੋਕ, ਕੱਲਾ ਕੱਲਾ ਘਰ ਦਾ ਕਿਸਾਨ ਉੱਠ ਕੇ ਰੋਡਾਂ ਦੇ ਉੱਤੇ ਆ ਚੁੱਕਿਆ। ਅਸੀਂ ਇਹ ਸਰਕਾਰ ਦੀ ਧੱਕੇਸ਼ਾਹੀ ਚੱਲਣ ਨਹੀਂ ਦੇਵਾਂਗੇ। ਜਿਹੜੇ ਘਰਾਂ 'ਚ ਬੈਠੇ ਆ ਵੀਰੋ, ਕਬੂਤਰ ਵਾਂਗੂ ਅੱਖਾਂ ਮੀਚ ਕੇ ਕੰਮ ਨਹੀਂ ਸਰਨਾ। ਬਿੱਲੀ ਤੁਹਾਡੇ ਕੋਲੇ ਆ ਚੁੱਕੀ ਆ, ਸੋ ਘਰ- ਭਰਾਵੋ, ਘਰਾਂ 'ਚੋਂ ਬਾਹਰ ਨਿਕਲੋ। ਘਰਾਂ 'ਚ ਆ ਆ ਕੇ ਕੁੱਟਣਗੇ ਆਪਾਂ ਨੂੰ ਇਹ। ਇਸ ਲਈ ਵੱਡੀ ਗਿਣਤੀ ਦੇ ਵਿੱਚ ਅੱਜ ਵਾੜਾ ਭਾਈਕਾ ਵਿਖੇ ਇਕੱਠ ਹੋ ਚੁੱਕਿਆ ਹੈ। ਸਾਰੇ ਪੰਜਾਬ ਦੇ ਵਿੱਚ ਕਿਸਾਨ ਸਾਡੇ ਸੜਕਾਂ ਦੇ ਉੱਤੇ ਆ ਆ ਚੁੱਕੇ ਨੇ। ਸਰਕਾਰ ਨੂੰ ਇਹ ਜੋ ਵਾਅਦਾ ਕੀਤਾ ਕਿਸਾਨਾਂ ਦੇ ਉੱਤੇ, ਉਹਦਾ ਖਮਿਆਜਾ ਭੁਗਤਣਾ ਪਊਗਾ।
ਉਹ ਟਰੈਕਟਰ ਗਾਂਹ ਨੂੰ ਲੈ ਕੇ ਆਓ।
ਜਦ ਤੱਕ ਦੁਖੀ ਕਿਸਾਨ ਰਹੇਗਾ,
ਕੌਣ ਰਹੇਗਾ?
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਤਾ ਜਿੰਦਾਬਾਦ।
ਜਾਮ ਲਾਤਾ ਜੀ। ਜਾਮ ਲੱਗ ਚੁੱਕਿਆ ਜੀ ਵਾੜੇ ਭਾਈ ਕੇ।
ਉਹ ਗਾਹਾਂ ਆ ਜਾਓ, ਅੱਗੇ ਆਓ ਯਾਰ, ਆਓ ਯਾਰ ਅੱਗੇ ਬੈਠ ਕੇ ਯਾਰ।
ਸੋ ਦੋਸਤੋ, ਕੱਲ ਆਪਣਾ ਉੱਨੀ ਤਰੀਕ ਨੂੰ ਸਰਕਾਰ ਨੇ ਜਿਹੜਾ ਧੋਖਾਧੜੀ ਦੇ ਨਾਲ ਆਪਣੇ ਆਗੂਆਂ ਦੀ ਗ੍ਰਿਫਤਾਰੀ ਕੀਤੀ ਹੈ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਰੀ ਲੀਡਰਸ਼ਿਪ ਨੂੰ ਗ੍ਰਿਫਤਾਰ ਕੀਤਾ। ਉਲਟਾ ਮੰਗਾਂ ਮੰਨਣ ਦੀ, ਲਾਗੂ ਕਰਨ ਦੀ ਬਜਾਏ ਧੋਖੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਸਾਡਾ ਜਿਹੜਾ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਦੇ ਜਿਹੜੇ ਮੋਰਚੇ ਲੱਗੇ, ਉਹਨਾਂ ਮੋਰਚਿਆਂ ਨੂੰ ਖਦੇੜਿਆ ਗਿਆ। ਹੋਰ ਤਾਂ ਹੋਰ ਪੰਜਾਬ ਪੁਲਿਸ ਦੀ ਐਡੀ ਨਲਾਇਕੀ, ਸਾਡੇ ਕਿਸਾਨਾਂ ਦਾ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ, ਸਿਲੰਡਰ ਤੱਕ ਨਹੀਂ ਛੱਡੇ, ਕਹਿੰਦੇ ਵੀ ਥਾਣਿਆਂ ਦੇ ਵਿੱਚ ਕੰਮ ਆਉਣਗੇ। ਸੋ ਐਡੀ ਨਲਾਇਕ ਸਰਕਾਰ ਤੇ ਨਲਾਇਕ ਪ੍ਰਸ਼ਾਸਨ, ਜਿਹਦੇ ਰੋਸ ਵਜੋਂ ਸਾਡੇ ਆਗੂਆਂ ਦੀ ਰਿਹਾਈ ਦੇ ਲਈ ਅੱਜ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਟਹਿਣਾ ਟੀ ਪੁਆਇੰਟ ਤੇ ਜੀਦਾ ਟੋਲ ਪਲਾਜ਼ੇ ਦਾ ਪ੍ਰੋਗਰਾਮ ਦਿੱਤਾ ਸੀ, ਜਿਹਦੇ ਵਿੱਚ ਸਾਡੇ ਵੱਖਰੋ ਵੱਖਰੀ ਸੜਕਾਂ ਤੇ ਕਿਸਾਨਾਂ ਨੂੰ ਰੋਕਣ ਕਰਕੇ ਅਸੀਂ ਆਹ ਵਾੜੇ ਭਾਈ ਕੇ ਜਿਹੜਾ ਰੋਡ ਆ ਇਹ ਬਲੌਕ ਕੀਤਾ। ਸੋ ਸਾਡੀ ਪ੍ਰਸ਼ਾਸਨ ਨੂੰ ਅਪੀਲ ਆ, ਕਰ ਲਓ ਗ੍ਰਿਫਤਾਰੀਆਂ ਜਿੰਨੀਆਂ ਕਰਨੀਆਂ ਉਨੀਆਂ ਕਰ ਲਓ, ਅਸੀਂ ਦੇਣ ਨੂੰ ਤਿਆਰ ਆ, ਤਾਂ ਜਿੰਨੀ ਦੇਰ ਤੱਕ ਸਾਡੇ ਆਗੂ ਰਿਹਾ ਨਹੀਂ ਹੁੰਦੇ, ਉਨੀ ਦੇਰ ਤੱਕ ਇਹ ਅੰਦੋਲਨ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੇਲ੍ਹਾਂ ਬਣਾ ਲਓ ਸਾਡੇ ਵਾਸਤੇ, ਜਿੰਨੇ ਅਰੈਸਟ ਕਰਨੇ ਆ ਕਰ ਲਓ, ਅਸੀਂ ਅਰੈਸਟ ਹੋਣ ਨੂੰ ਤਿਆਰ ਆ। ਸੋ ਕਿਸਾਨ ਵੀਰਾਂ ਨੂੰ ਬੇਨਤੀ ਆ, ਜੇਕਰ ਆਪਣੀ ਨਸਲ, ਆਉਣ ਵਾਲੀ ਫਸਲ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ, ਤਾਂ ਡਰ ਕੇ ਘਰਾਂ 'ਚ ਬੈਠਣ ਦੀ ਲੋੜ ਨਹੀਂ, ਸੜਕਾਂ ਤੇ ਆਓ। ਜਿਹੜੇ ਤਮਾਸ਼ਾ ਦੇਖੀ ਜਾਂਦੇ ਆ, ਆਉਣ ਵਾਲੇ ਤੁਹਾਨੂੰ ਝੋਨੇ 'ਚ ਪਤਾ ਲੱਗ ਜਾਣਾ ਵੀ ਤੁਹਾਡੀ ਸਰਕਾਰ ਕਿੰਨੀ ਕੁ ਪੱਕੀ ਆ। ਜਿਹੜੇ ਝਾੜੂ ਵਾਲਿਆਂ ਦੇ ਚਮਚੇ ਤੁਰੇ ਫਿਰਦੇ ਨਾ, ਤੁਹਾਨੂੰ ਆ ਝੋਨੇ ਦੀ ਫਸਲ ਦੇ ਵਿੱਚ ਪਤਾ ਲੱਗ ਜਾਣਾ, ਆ ਕਣਕਾਂ ਵੇਲੇ ਆਉਂਦੀਆਂ ਵੇਲੇ ਪਤਾ ਲੱਗ ਜਾਣਾ ਵੀ ਇਹ ਕਿੰਨੀਆਂ ਕੁ ਸਰਕਾਰਾਂ ਤੁਹਾਡੀਆਂ ਪੱਕੀਆਂ। ਜਿਹੜੇ ਹੁਣ ਤੁਸੀਂ ਇਹਨਾਂ ਦੇ ਚਮਚੇ ਖੜਕਾਉਂਦੇ ਹੋ, ਕੱਲੀਆਂ ਕਿਸਾਨ ਯੂਨੀਅਨਾਂ ਜਿਨ੍ਹਾਂ ਕਰਕੇ ਤੁਹਾਡੀਆਂ ਫਸਲਾਂ ਤੁਲਦੀਆਂ, ਤੁਹਾਡੀਆਂ ਜ਼ਮੀਨਾਂ ਬਚਦੀਆਂ। ਸੋ ਸਾਡੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਆ, ਸਾਡੇ ਅਰੈਸਟ ਕੀਤੇ ਹੋਏ ਆਗੂਆਂ ਨੂੰ ਰਿਹਾ ਕਰੋ, ਵਰਨਾ ਇਹ ਅੰਦੋਲਨ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਤੁਸੀਂ ਜਿੰਨੀਆਂ ਅਰੈਸਟਾਂ ਪਾਉਣੀਆਂ, ਅਸੀਂ ਤਿਆਰ ਹਾਂ।
ਸਰਦਾਰ ਜਗਜੀਤ ਸਿੰਘ ਡੱਲੇਵਾਲ
ਜਿੰਦਾਬਾਦ,
ਸਰਦਾਰ ਜਗਜੀਤ ਸਿੰਘ ਡੱਲੇਵਾਲ।
ਜਿੰਦਾਬਾਦ, ਜਿੰਦਾਬਾਦ।
ਇੱਕ ਪਾਸੇ ਸਾਨੂੰ ਮੀਟਿੰਗ ਦੇ ਰਹੀ ਹੈ ਤੇ ਦੂਜੇ ਪਾਸੇ ਜਿਹੜੇ
ਲਓ ਜੀ, ਪੂਰਾ ਰੋਡ ਜਾਮ ਹੋ ਚੁੱਕਿਆ, ਟ੍ਰੈਫਿਕ ਰੁਕ ਗਈ ਉੱਧਰ, ਰੋਡ ਜਾਮ ਲਾ ਦਿੱਤਾ। ਆ ਜਾਓ ਬਈ, ਜਿਹੜੇ ਘਰਾਂ 'ਚ ਬੈਠੇ ਆ, ਨਿਕਲ ਆਓ ਸੜਕਾਂ ਤੇ।